ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਕਿ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਗਿਆਰਾਂ ਸੌ ਚੁਰੰਜਾ ਭਰਤੀਆਂ ਕੱਢੀਆਂ ਸੀਗੀਆਂ। ਉਸ ਤੋਂ ਬਾਅਦ ਉਹ ਭਰਤੀਆਂ ਤੇ ਕੇਸ ਹੋ ਗਏ ਕਿਉਂਕਿ ਉਹਨਾਂ ਵਿੱਚ ਬਹੁਤ ਸਾਰੀਆਂ ਕਮੀਆਂ ਸੀਗੀਆਂ। ਸਾਡਾ ਏਕਾ ਜ਼ਿੰਦਾਬਾਦ, ਸਾਡਾ ਏਕਾ ਜ਼ਿੰਦਾਬਾਦ। ਰਾਤੋਂ ਰਾਤ ਜਿਹੜਾ ਹੈ ਸਰਕਾਰ ਨੇ ਤਿੰਨ ਵਜੇ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਉਹ ਬੰਦੇ ਜੁਆਇਨ ਕਰਾਏ ਉਹਨਾਂ ਪੋਸਟਾਂ ਦੇ ਉੱਤੇ ਜਿਨ੍ਹਾਂ ਪੋਸਟਾਂ ਤੇ ਆਲਰੇਡੀ ਬੰਦੇ ਕੰਮ ਕਰ ਰਹੇ ਸੀ।
ਸਾਡੀ ਇੱਕੋ ਇੱਕ ਸਾਡੀ ਮੰਗ ਹੈ ਕਿ ਸਾਡੀ ਨੌਕਰੀ ਜੋ ਹੈ ਨਾ ਇਸ ਵਕਤ ਖਤਰੇ 'ਚ ਹੈ। ਪਤਾ ਹੀ ਹੈ ਕਿ ਜਿਸ ਤਰ੍ਹਾਂ ਸਰਕਾਰ ਨੇ ਜਿਸ ਤਰੀਕੇ ਨਾਲ ਭਰਤੀਆਂ ਕੀਤੀਆਂ ਹਨ, ਉਹ ਸਾਡੇ ਲਈ ਹੁਣ ਇੱਕ ਖਤਰਾ ਬਣ ਚੁੱਕੀਆਂ ਨੇ। ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਖੜ੍ਹੇ, ਅਸੀਂ ਸਿਰਫ ਆਪਣੇ ਹੱਕਾਂ ਲਈ ਖੜ੍ਹੇ ਹਾਂ।
ਤੇ ਜੇ ਉਹਨਾਂ ਨੂੰ ਇੱਕੋ ਦਮ ਰਾਤੋਂ ਰਾਤ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਹੁਣ ਵੀ ਤੁਹਾਡੀਆਂ ਪੋਸਟਾਂ ਤੇ ਹੋਰ ਲਿਆ ਕੇ ਬੰਦੇ ਬਿਠਾ ਦਿੱਤੇ ਗਏ, ਤੇ ਇਹ ਤਾਂ ਫਿਰ ਬਹੁਤ ਔਖਾ ਕੰਮ ਹੈ ਨਾ ਵੀ ਸਾਡੀਆਂ।
ਇਸ ਨੂੰ ਖਾਲੀ ਸਮਝਿਆ ਜਾਵੇ।
ਨਾਲੇ ਐਦਾਂ ਲਿਖਤਾ ਸਰਕਾਰ ਨੇ ਵੀ ਇਹਨਾਂ ਸੀਟਾਂ ਜਿੱਥੇ ਅਸੀਂ ਬੈਠੇ ਹਾਂ ਵੀ ਇਹ ਸੀਟਾਂ ਨੂੰ ਖਾਲੀ ਸਮਝਿਆ ਜਾਵੇ।
ਜਿੱਥੇ ਅਸੀਂ ਕੰਮ ਕਰ ਰਹੇ ਸੀ। ਖਾਲੀ ਸਮਝਿਆ ਜਾਵੇ।
ਕਿਆ ਨਾਮ ਹੈ ਜੀ ਧਰਨਾ?
ਹਾਂਜੀ, ਮੇਰਾ ਨਾਮ ਹੈਗਾ ਡਾਕਟਰ ਮਨਜੀਤ ਔਰ ਅਸੀਂ ਗੈਸਟ ਫੈਕਲਟੀ ਲੈਕਚਰਰ ਹਾਂ ਪੰਜਾਬ ਦੇ। ਅਸੀਂ ਸਰਕਾਰੀ ਕਾਲਜ ਲੜਕੀਆਂ ਦੇ ਬਾਹਰ ਧਰਨਾ ਲਗਾਇਆ ਹੋਇਆ ਹੈ ਕਿਉਂਕਿ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਗਿਆਰਾਂ ਸੌ ਚੁਰੰਜਾ ਭਰਤੀਆਂ ਕੱਢੀਆਂ ਸੀਗੀਆਂ। ਉਸ ਤੋਂ ਬਾਅਦ ਉਹ ਭਰਤੀਆਂ ਤੇ ਕੇਸ ਹੋ ਗਏ ਕਿਉਂਕਿ ਉਹਨਾਂ ਵਿੱਚ ਬਹੁਤ ਸਾਰੀਆਂ ਕਮੀਆਂ ਸੀਗੀਆਂ। ਉਹ ਭਰਤੀਆਂ ਕਾਹਲੀ ਕਾਹਲੀ ਦੇ ਵਿੱਚ ਕੱਢੀਆਂ ਗਈਆਂ ਸੀ। ਚਾਲੀ ਦਿਨਾਂ ਦੇ ਵਿੱਚ ਉਹ ਭਰਤੀਆਂ ਦਾ ਜਿਹੜਾ ਪ੍ਰੋਸੈਸ ਸੀ ਉਹ ਕੰਪਲੀਟ ਕਰ ਲਿਆ ਗਿਆ ਤੇ ਕੋਰਟ ਨੇ ਉਹ ਭਰਤੀਆਂ ਰੱਦ ਕਰ ਦਿੱਤੀਆਂ ਸੀਗੀਆਂ ਸਿੰਗਲ ਬੈਂਚ ਨੇ, ਠੀਕ ਹੈ। ਉਸ ਤੋਂ ਬਾਅਦ ਹੁਣ ਇਹ ਸਰਕਾਰ ਜਿਹੜੀ ਅੱਜ ਇਹਨਾਂ ਭਰਤੀਆਂ ਦੀ ਫੇਵਰ ਕਰ ਰਹੀ ਹੈ, ਉਦੋਂ ਇਹਨਾਂ ਭਰਤੀਆਂ ਦੇ ਖਿਲਾਫ ਸੀਗੀ ਕਿਉਂਕਿ ਉਹਨਾਂ 'ਚ ਬਹੁਤ ਸਾਰੀਆਂ ਕਮੀਆਂ ਸੀਗੀਆਂ। ਤੇ ਅੱਜ ਉਹ ਡਬਲ ਬੈਂਚ ਤੇ ਉਹ ਭਰਤੀਆਂ ਨੂੰ ਜਿਹੜਾ ਹੈ ਹਰੀ ਝੰਡੀ ਦੇ ਦਿੱਤੀ ਗਈ ਹੈ। ਤੇ ਰਾਤੋਂ ਰਾਤ ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ, ਦੋ ਛੁੱਟੀਆਂ ਸੀਗੀਆਂ ਸੰਡੇ ਔਰ ਸੰਡੇ ਦੀ ਤੇ ਸੈਟਰਡੇ ਦੀ, ਰਾਤੋਂ ਰਾਤ ਜਿਹੜਾ ਹੈ ਸਰਕਾਰ ਨੇ ਤਿੰਨ ਵਜੇ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਉਹ ਬੰਦੇ ਜੁਆਇਨ ਕਰਾਏ ਉਹਨਾਂ ਪੋਸਟਾਂ ਦੇ ਉੱਤੇ ਜਿਨ੍ਹਾਂ ਪੋਸਟਾਂ ਤੇ ਆਲਰੇਡੀ ਬੰਦੇ ਕੰਮ ਕਰ ਰਹੇ ਸੀਗੇ। ਮਤਲਬ ਸਰਕਾਰ ਨੂੰ ਚਾਹੀਦਾ ਸੀ, ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ, ਸਰਕਾਰ ਨੂੰ ਚਾਹੀਦਾ ਸੀ ਕਿ ਜੇ ਉਹਨਾਂ ਨੂੰ ਤੁਸੀਂ ਜੁਆਇਨ ਕਰਾਉਣਾ ਹੈ ਤਾਂ ਉਹਨਾਂ ਲਈ ਨਵੀਆਂ ਪੋਸਟਾਂ ਜਿਹੜੀਆਂ ਉਹ ਕ੍ਰੀਏਟ ਕੀਤੀਆਂ ਜਾਂਦੀਆਂ, ਪਰ ਨਵੀਆਂ ਪੋਸਟਾਂ ਕ੍ਰੀਏਟ ਨਹੀਂ ਕੀਤੀਆਂ ਗਈਆਂ। ਜਿਹੜੇ ਜਿੱਥੇ ਆਲਰੇਡੀ ਬੰਦੇ ਕੰਮ ਕਰ ਰਹੇ ਸੀ ਉਹਨਾਂ ਨੂੰ ਉਹਨਾਂ ਦੀਆਂ ਸੀਟਾਂ ਤੇ ਹੀ ਉਹਨਾਂ ਨੂੰ ਲਿਆ ਕੇ ਬਿਠਾ ਦਿੱਤਾ ਗਿਆ। ਸਾਡੀ ਸਰਕਾਰ ਤੋਂ ਇਹ ਮੰਗ ਹੈ ਕਿ ਸਾਨੂੰ ਸਾਡੀਆਂ ਸੀਟਾਂ ਤੇ ਹੀ ਪੱਕਾ ਕੀਤਾ ਜਾਵੇ ਔਰ ਉਹਨਾਂ ਦੇ ਵਾਸਤੇ ਨਵੀਆਂ ਪੋਸਟਾਂ ਜਿਹੜੀਆਂ ਨੇ ਉਹ ਕ੍ਰੀਏਟ ਕੀਤੀਆਂ ਜਾਣ। ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ, ਨੌਕਰੀ ਜਦੋਂ ਸਭ ਨੂੰ ਹੀ ਚਾਹੀਦੀ ਹੈ, ਸਾਨੂੰ ਵੀ ਚਾਹੀਦੀ ਹੈ। ਸਾਡੇ ਵਿੱਚ ਬਹੁਤ ਸਾਰੇ ਬੰਦੇ ਨੇ ਜਿਹੜੇ ਪੱਚੀ ਪੱਚੀ ਛੱਬੀ ਛੱਬੀ ਸਾਲ ਤੋਂ ਲੱਗੇ ਹੋਏ ਨੇ, ਮਤਲਬ ਘੱਟੋ ਘੱਟ ਦਸ ਸਾਲ ਤੇ ਵੱਧ ਤੋਂ ਵੱਧ ਪੱਚੀ ਛੱਬੀ ਸਾਲ, ਮਤਲਬ ਇਸ ਇੰਨੇ ਮਤਲਬ ਹੈਗੇ ਨੇ, ਕੋਈ ਐ ਨਹੀਂ ਹੈਗਾ ਕੋਈ ਦੋ ਸਾਲ ਪੁਰਾਣਾ, ਚਾਰ ਸਾਲ ਪੁਰਾਣਾ, ਐਦਾਂ ਨਹੀਂ ਹੈ। ਅੱਠ ਤੋਂ ਦਸ ਸਾਲ ਤੋਂ ਲੈ ਕੇ ਪੱਚੀ ਛੱਬੀ ਸਾਲ ਤੋਂ ਲੋਕ ਜਿਹੜੇ ਨੇ ਇੱਥੇ ਮਤਲਬ ਕੰਮ ਕਰ ਰਹੇ ਨੇ, ਤੇ ਜੇ ਉਹਨਾਂ ਨੂੰ ਇੱਕੋ ਦਮ ਰਾਤੋਂ ਰਾਤ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਹੁਣ ਵੀ ਤੁਹਾਡੀਆਂ ਪੋਸਟਾਂ ਤੇ ਹੋਰ ਲਿਆ ਕੇ ਬੰਦੇ ਬਿਠਾ ਦਿੱਤੇ ਗਏ, ਤੇ ਇਹ ਤਾਂ ਫਿਰ ਬਹੁਤ ਔਖਾ ਕੰਮ ਹੈ ਨਾ ਵੀ ਸਾਡੀਆਂ।
ਇਸ ਨੂੰ ਖਾਲੀ ਸਮਝਿਆ ਜਾਵੇ। ਕਿਹਾ ਗਿਆ
ਨਾਲੇ ਐਦਾਂ ਲਿਖਤਾ ਸਰਕਾਰ ਨੇ ਵੀ ਇਹਨਾਂ ਸੀਟਾਂ ਜਿੱਥੇ ਅਸੀਂ ਬੈਠੇ ਹਾਂ ਵੀ ਇਹ ਸੀਟਾਂ ਨੂੰ ਖਾਲੀ ਸਮਝਿਆ ਜਾਵੇ ਤੇ ਨਵੇਂ ਬੰਦੇ ਜਿਹੜੇ ਉਹ ਰੱਖੇ ਜਾਣ।
ਜਿੱਥੇ ਅਸੀਂ ਕੰਮ ਕਰ ਰਹੇ ਸੀ। ਖਾਲੀ ਸਮਝਿਆ ਜਾਵੇ।
ਇਸ ਤਰ੍ਹਾਂ ਤਾਂ ਇਹ ਹੋ ਗਿਆ ਵੀ ਇੱਕ ਬੰਦੇ ਦੇ ਹੱਥ ਚੋਂ ਥਾਲੀ ਖੋਹ ਕੇ ਦੂਜੇ ਨੂੰ ਫੜਾਤੀ। ਠੀਕ ਹੈ, ਅਸੀਂ ਇਸ ਚੀਜ਼ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਉਹਨਾਂ ਲਈ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਾਣ ਤੇ ਸਾਨੂੰ ਸਾਡੀਆਂ ਸੀਟਾਂ ਤੇ ਬਰਕਰਾਰ ਰੱਖਿਆ ਜਾਵੇ ਤੇ ਸਾਨੂੰ ਪੱਕਾ ਕੀਤਾ ਜਾਵੇ।
ਹਾਂਜੀ ਮੈਡਮ, ਕਿਆ ਨਾਮ ਹੈ ਤੇ ਅੱਜ ਧਰਨਾ ਲਗਾਇਆ ਹੈ ਕਿਸ ਬਾਰੇ ਜੀ?
ਹਾਂਜੀ, ਅਸੀਂ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਹਾਂ ਇੱਥੇ ਅਸੀਂ ਸਾਰੇ ਤੇ ਸਰਕਾਰੀ ਕਾਲਜ ਲੜਕੀਆਂ ਪਟਿਆਲਾ। ਸਾਡੀ ਇੱਕੋ ਇੱਕ ਸਾਡੀ ਮੰਗ ਹੈ ਕਿ ਸਾਡੀ ਨੌਕਰੀ ਜੋ ਹੈ ਨਾ ਇਸ ਵਕਤ ਖਤਰੇ 'ਚ ਹੈ। ਪਤਾ ਹੀ ਹੈ ਕਿ ਜਿਸ ਤਰ੍ਹਾਂ ਸਰਕਾਰ ਨੇ ਜਿਸ ਤਰੀਕੇ ਨਾਲ ਭਰਤੀਆਂ ਕੀਤੀਆਂ ਹਨ, ਉਹ ਸਾਡੇ ਲਈ ਹੁਣ ਇੱਕ ਖਤਰਾ ਬਣ ਚੁੱਕੀਆਂ ਨੇ। ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਖੜੇ, ਅਸੀਂ ਸਿਰਫ ਆਪਣੇ ਹੱਕਾਂ ਲਈ ਖੜੇ ਹਾਂ ਕਿ ਸਾਨੂੰ ਸਰਕਾਰ ਸਾਡੇ ਵੱਲ ਧਿਆਨ ਦੇਵੇ। ਜੋ ਖਾਲੀ ਅਸਾਮੀਆਂ ਪਈਆਂ ਨੇ, ਉਹਨਾਂ ਦੀ ਪੋਸਟਾਂ ਦੀ ਭਰਤੀ ਕੀਤੀ ਜਾਵੇ ਤੇ ਸਾਨੂੰ ਸਾਡੀ ਸੀਟ ਤੇ ਸੁਰੱਖਿਅਤ ਕੀਤਾ ਜਾਵੇ। ਨਾਲ ਹੀ ਹੁਣ ਅਸੀਂ ਅੜ ਗਏ ਹਾਂ ਕਿ ਸਾਨੂੰ ਹੁਣ ਪੱਕਾ ਵੀ ਕੀਤਾ ਜਾਵੇ, ਕਿਉਂਕਿ ਇਸ ਤਰ੍ਹਾਂ ਹਰ ਵਾਰੀ ਕੋਈ ਨਾ ਕੋਈ ਸਾਡੇ ਤੇ ਮੁਸੀਬਤ ਆਉਂਦੀ ਰਹੇਗੀ। ਅਸੀਂ ਕਦੋਂ ਆਪਣੇ ਅਸਤਿਤਵ ਨੂੰ ਲੈ ਕੇ ਅਸੀਂ ਖੜੇ ਰਵਾਂਗੇ? ਹਰ ਵਾਰ ਅਸੀਂ ਬੁਲਾਰੇ ਬਣੇ ਰਵਾਂਗੇ। ਹੁਣ ਸਾਨੂੰ ਸਾਡਾ ਹੱਕ ਪੂਰੀ ਤਰ੍ਹਾਂ ਚਾਹੀਦਾ ਹੈ ਤੇ ਇਸ ਲਈ ਅਸੀਂ ਆੜੇ ਅੜ ਚੁੱਕੇ ਹਾਂ। ਸਾਡੀ ਯੂਨੀਅਨ ਵੱਲੋਂ ਸਾਨੂੰ ਮੈਸੇਜ ਹੈ ਕਿ ਅੱਜ ਦਾ ਦਿਨ ਅੱਜ ਦੇ ਦਿਨ ਅਸੀਂ ਸਾਰੇ ਸਰਕਾਰੀ ਕਾਲਜਾਂ ਵਾਲੇ ਗੈਸਟ ਫੈਕਲਟੀ, ਸਹਾਇਕ ਪ੍ਰੋਫੈਸਰ ਜਿੰਨੇ ਵੀ ਹਾਂ, ਅਸੀਂ ਸਾਰੇ ਅੱਜ ਧਰਨੇ ਤੇ ਆ। ਰੋਸ ਧਰਨਾ ਹੈ ਸਾਡਾ, ਕਿਸੇ ਨਾਲ ਕਿਸੇ ਸਰਕਾਰ ਦੇ ਕੰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਾਡਾ ਸਿਰਫ ਇੱਥੋਂ ਹੀ ਮੰਗ ਹੈ ਕਿ ਸਾਨੂੰ ਸਾਡੀ ਜੋ ਜੋਬ ਤੇ ਰੱਖਿਆ ਗਿਆ ਹੈ, ਉਸ ਉੱਤੇ ਸਾਨੂੰ ਬਿਰਾਜਮਾਨ ਹੀ ਰੱਖਿਆ ਜਾਵੇ।
ਕਿਹੜੀ ਥਾਂ ਤੇ ਲ- ਲਗਾਇਆ ਗਿਆ ਧਰਨਾ ਜੀ ਇਹ?
ਅਸੀਂ ਲਗਾਇਆ ਜੀ ਆਪਣੇ ਸਰਕਾਰੀ ਕਾਲਜ ਲੜਕੀਆਂ ਪਟਿਆਲਾ ਦੇ ਬਾਹਰ ਅਸੀਂ ਬੈਠੇ ਹਾਂ ਗੇਟ ਤੇ।
ਕਿੰਨੇ ਸਾਲ ਤੋਂ ਨੌਕਰੀ ਕਰ ਰਹੇ ਹੋ ਤੁਸੀਂ ਇਸ ਕਾਲਜ 'ਚ?
ਸਰ, ਇੱਥੇ ਅਸੀਂ ਇੱਕ ਇੱਕ ਸਾਲ ਤੋਂ ਲੈ ਕੇ ਹੁਣ ਵੀ ਅੱਠ ਅੱਠ ਸਾਲ ਪੁਰਾਣੇ ਵੀ ਟੀਚਰ ਸ਼ਾਮਿਲ ਨੇ ਤੇ ਕਈ ਇਸ ਤਰ੍ਹਾਂ ਦੇ ਟੀਚਰਸ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਲਗਾ ਦਿੱਤੀ। ਹੁਣ ਸਾਡਾ ਉਹ ਸਮਾਂ ਆ ਚੁੱਕਿਆ ਕਿ ਅਸੀਂ ਬਾਹਰ ਵੀ ਅਗਰ ਕਿਤੇ ਜਾਈਏ, ਅਸੀਂ ਅਪਲਾਈ ਕਰਨ ਦੀ ਏਜ ਲੰਘ ਚੁੱਕੇ ਹਾਂ। ਸਾਨੂੰ ਸਾਡੇ ਅਸੀਂ ਸਾਰੀ ਐਲੀਜੀਬਿਲਟੀ ਕੰਪਲੀਟ ਕਰਦੇ ਹਾਂ, ਸਭ ਤਰ੍ਹਾਂ ਦੇ ਨਾਲ ਸ਼ਰਤਾਂ ਪੂਰੀਆਂ ਕਰਦੇ ਹਾਂ, ਫਿਰ ਵੀ ਸਾਡੇ ਤੇ ਇੱਕੋਦਮ ਇਹ ਗਾਜ ਗਿਰਾਇਆ ਗਿਆ। ਇਹ ਸਰਕਾਰ ਤੇ ਵੀ ਪ੍ਰਸ਼ਨ ਚਿੰਨ੍ਹ ਹੁਣ ਸਾਰੇ ਪਾਸੇ ਇਸਦਾ ਹੋ ਚੁੱਕਿਆ, ਵਿਰੋਧ ਹੋ ਰਿਹਾ। ਤੁਸੀਂ ਦੇਖ ਹੀ ਰਹੇ ਹੋ, ਸਾਰੀ ਮੀਡੀਆ ਤੇ ਆ ਚੁੱਕੀਆਂ ਨੇ ਖਬਰਾਂ। ਇਸ ਬਾਰੇ ਜ਼ਿਆਦਾ ਡਿਟੇਲ ਦੇਣ ਦੀ ਤੁਹਾਨੂੰ ਕੀ ਹੈ।